ਨਿਕਾਰਾਗੁਆ ਮਨੁੱਖੀ ਤਸਕਰੀ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਪੰਜਾਬੀਆਂ ਨੇ ਫੜੇ ਜਾਣ ਤੇ ਖੁਦ ਨੂੰ ਖਾਲਿਸਤਾਨੀ ਦੱਸਣਾ ਸੀ। ਜੀ ਹਾਂ, ਪੰਜਾਬੀਆਂ ਨੂੰ ਟਰੈਵਲ ਏਜੰਟਾਂ ਨੇ ਇਹ ਹਦਾਇਤ ਦਿੱਤੀ ਸੀ, ਜੇਕਰ ਫੜੇ ਗਏ ਤਾਂ ਖੁਦ ਨੂੰ ਖਾਲਿਸਤਾਨੀ ਦੱਸਣ ਦੇ ਲਈ ਕਿਹਾ ਸੀ, ਜਿਸ ਦੀ ਮਦਦ ਦੇ ਨਾਲ ਯਾਤਰੀਆਂ ਨੇ ਬਾਰਡਰ ਕੰਟਰੋਲ ਅਥਾਰਟੀ ਨੂੰ ਸ਼ਰਨ ਦੇਣ ਦੇ ਲਈ ਮਨਾਉਣਾ ਸੀ। ਗੁਜਰਾਤ ਪੁਲਿਸ ਦੀ ਜਾਂਚ ਦੇ ਵਿੱਚ ਖੁਲਾਸਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਫਲਾਈਟ ਦੇ ਵਿੱਚ 65 ਤੋਂ ਵੱਧ ਮੁਸਾਫਰ ਗੁਜਰਾਤ ਦੇ ਸਨ। ਗੁਜਰਾਤ ਦੇ ਮੁਸਾਫਰਾਂ ਨੂੰ ਵੀ ਸ਼ਰਨ ਲੈਣ ਦੇ ਲਈ ਹੋਰ ਕਹਾਣੀ ਦੱਸਣ ਲਈ ਕਿਹਾ ਗਿਆ ਸੀ। ਗੁਜਰਾਤ ਪੁਲਿਸ ਨੇ ਇਸ ਮਾਮਲੇ ਵਿੱਚ 14 ਟਰੈਵਲ ਏਜੰਟਾਂ ਦੇ ਖਿਲਾਫ FIR ਦਰਜ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿੱਚ ਪੰਜਾਬ ਦੇ 3, ਮੁੰਬਈ ਦੇ 2 ਅਤੇ ਦੁਬਈ ਦਾ ਇੱਕ ਟਰੈਵਲ ਏਜੰਟ ਸ਼ਾਮਿਲ ਹੈ। ਬਾਕੀ ਦੇ 8 ਟਰੈਵਲ ਏਜੰਟ ਗੁਜਰਾਤ ਦੇ ਨੇ। ਪੂਰੇ ਦਾ ਪੂਰਾ ਮਾਮਲਾ, ਔਰ ਤੁਹਾਨੂੰ ਦੱਸਦੀ ਹੈ ਕਿ ਸ਼ੁਰੂਆਤ ਕਿੱਥੋਂ ਹੁੰਦੀ ਹੈ। ਫਰਾਂਸ ਦੇ ਨੇੜੇ ਵੈਟਰੀ ਹਵਾਈ ਅੱਡਾ ਹੈਗਾ। ਵੈਟਰੀ ਹਵਾਈ ਅੱਡੇ ਤੇ ਇੱਕ ਜਹਾਜ਼ ਨੂੰ ਰੋਕਿਆ ਗਿਆ ਸੀ ਬੀਤੇ ਦਿਨੀ। ਤੁਹਾਨੂੰ ਯਾਦ ਹੋਏਗਾ, ਇਹ ਜਹਾਜ਼ ਰੋਕਿਆ ਗਿਆ ਔਰ ਖਬਰ ਇਹ ਆਈ ਕਿ ਇਸ ਜਹਾਜ਼ ਨੂੰ ਰੋਕਿਆ ਗਿਆ, ਉੱਥੇ ਖੜਿਆ ਰਿਹਾ ਜਹਾਜ਼ ਔਰ ਉੱਥੇ ਲੋਕਾਂ ਨੂੰ ਚੈੱਕ ਕੀਤਾ ਜਾ ਰਿਹਾ, ਉਹਨਾਂ ਦੇ ਦਸਤਾਵੇਜ਼ ਚੈੱਕ ਕੀਤੇ ਜਾ ਰਹੇ ਨੇ। ਪਹਿਲਾਂ ਇਸ ਪੂਰੇ ਮਾਮਲੇ ਵਿੱਚ ਤਸਵੀਰ ਬਹੁਤੀ ਜ਼ਿਆਦਾ ਕਲੀਅਰ ਨਹੀਂ ਸੀ, ਪਰ ਜਦੋਂ ਸ਼ੱਕ ਜ਼ਾਹਿਰ ਕੀਤਾ ਗਿਆ, ਜਾਂਚ ਹੋਈ, ਚੈਕਿੰਗ ਹੋਈ, ਤਾਂ ਫਿਰ ਪਤਾ ਲੱਗਿਆ ਕਿ ਇਹ ਮਨੁੱਖੀ ਤਸਕਰੀ ਦਾ ਮਾਮਲਾ ਹੈ, ਇਹ ਨਾਜਾਇਜ਼ ਤਰੀਕੇ ਦੂਜੇ ਮੁਲਕਾਂ ਵਿੱਚ ਭੇਜਣ ਦਾ ਮਾਮਲਾ ਹੈ, ਇਹ ਨਾਜਾਇਜ਼ ਤਰੀਕੇ ਦੂਜੇ ਮੁਲਕਾਂ ਵਿੱਚ ਭੇਜ ਕੇ ਉੱਥੇ ਦਾ ਅਸਾਈਲਮ ਯਾਨੀ ਕਿ ਸ਼ਰਨ ਦਿਵਾਉਣ ਦਾ ਮਾਮਲਾ ਹੈ, ਸ਼ਰਨਾਰਥੀ ਬਣਾ ਕੇ ਦੂਜੇ ਮੁਲਕਾਂ ਦੀ ਨਾਗਰਿਕਤਾ ਦਵਾ ਦਿੱਤੀ ਜਾਵੇ, ਇਸ ਤਰੀਕੇ ਦਾ ਇਹ ਮਾਮਲਾ। ਔਰ ਇਸ ਦੇ ਵਿੱਚ 276 ਮੁਸਾਫਰਾਂ ਚੋਂ 159 ਜਿਹੜੇ ਸੀ ਉਹ ਇਕੱਲਾ ਪੰਜਾਬ ਦੇ ਸੀ, 156 ਜਿਹੜੇ ਸੀ ਉਹ ਪੰਜਾਬ ਦੇ ਸੀ ਔਰ ਇਹਨਾਂ ਚੋਂ ਗੁਜਰਾਤ ਦੇ ਵੀ ਮੁਸਾਫਿਰ ਸੀਗੇ, ਗੁਜਰਾਤ ਦੇ ਵੀ ਕੁਝ ਲੋਕ ਸੀਗੇ। ਤੇ ਹੁਣ ਇਸ ਪੂਰੇ ਮਾਮਲੇ ਵਿੱਚ 65 ਤੋਂ ਵੱਧ ਮੁਸਾਫਿਰ ਗੁਜਰਾਤ ਦੇ ਸੀ। ਗੁਜਰਾਤ ਪੁਲਿਸ ਨੇ ਇੱਕ ਵੱਡਾ ਖੁਲਾਸਾ ਕੀਤਾ ਹੈ ਕਿ ਜੇਕਰ ਫੜੇ ਜਾਂਦੇ ਤਾਂ ਫੜੇ ਜਾਣ ਤੇ ਮੁਸਾਫਰਾਂ ਨੂੰ ਇਹ ਕਿਹਾ ਗਿਆ ਸੀ, ਪੰਜਾਬ ਦੇ ਮੁਸਾਫਰਾਂ ਨੂੰ, ਕਿ ਤੁਸੀਂ ਆਪਣੇ ਆਪ ਨੂੰ ਖਾਲਿਸਤਾਨੀ ਦੱਸਣਾ ਹੈ, ਖਾਲਿਸਤਾਨੀ ਦੱਸ ਕੇ ਤੁਹਾਨੂੰ ਸ਼ਰਨ ਮਿਲੇਗੀ, ਅਸਾਈਲਮ ਮਿਲੇਗਾ। ਔਰ ਇਹ ਆਈਡੀਆ ਕਿੱਥੋਂ ਆਂਦਾ ਹੈ? ਤੁਹਾਨੂੰ ਦੱਸ ਦਈਏ ਕਿ ਪੰਜਾਬ ਦਾ ਜਦੋਂ ਕਾਲਾ ਦੌਰ ਸੀ, ਕਾਲਾ ਦੌਰ ਪੰਜਾਬ ਦੇ ਵਿੱਚ ਸੀ, ਤਾਂ ਉਸ ਵੇਲੇ ਕਈ ਸਾਰੇ ਲੋਕ ਵਿਦੇਸ਼ਾਂ ਦੇ ਵਿੱਚ ਗਏ ਜਿਨ੍ਹਾਂ ਨੇ ਖੁਦ ਨੂੰ ਇਹ ਦੱਸਿਆ ਕਿ ਉਹਨਾਂ ਤੇ ਖਾਲਿਸਤਾਨੀ ਵਿਚਾਰਧਾਰਾ ਦਾ ਹਿਮਾਇਤੀ ਹੋਣ ਕਰਕੇ ਸਰਕਾਰ ਦਾ ਸ਼ਿਕੰਜਾ ਕੱਸ ਰਿਹਾ ਔਰ ਸਰਕਾਰ ਦੀਆਂ ਨਜ਼ਰਾਂ ਉਹਨਾਂ ਤੇ ਨੇ, ਇਸ ਕਰਕੇ ਉਹਨਾਂ ਨੂੰ ਅਸਾਈਲਮ ਦਿੱਤਾ ਜਾਵੇ। ਔਰ ਇਸੇ ਤਰੀਕੇ ਨੂੰ ਇੱਕ ਵਾਰ ਫੇਰ ਅਪਣਾਇਆ ਜਾ ਰਿਹਾ ਸੀ ਇਸ ਮਾਮਲੇ ਦੇ ਵਿੱਚ।
जो हमारे जो इंटरोगेशन में जो सामने आए, ये सब एजेंट्स पैसेंजर को गुजरात से गुजरात टू दिल्ली, या लखनऊ, फिर वहाँ से दुबई, दुबई से निकारागुआ, वहाँ से फिर मैक्सिको भेजकर मैक्सिको बॉर्डर क्रॉस करके यूएस इलीगली भेजने के लिए ये प्लान किए थे। उसके वजह से हमें जो इन्फॉर्मेशन मिले, ये आधार पर एफआईआर रजिस्टर किए थे। और just before that also December 2023 में 3 such trips were made और उसमें जो लोग गए उसका भी हमारे पास पूरा एविडेंस आ गया और जो जो एजेंट्स उसको भेजा वो भी हमारे पास एविडेंस है। इनफैक्ट जो पैसेंजर्स जो गए थे वो मैक्सिको से निकारागुआ से मैक्सिको, मैक्सिको से यूएस जाने के पहले लगातार वो उनके एजेंट के साथ संपर्क में रहे। उनके एजेंट के साथ जो जो बात की वो सब हमें ऑडियो वीडियो क्लिप्स मिले और वो एजेंट क्या सूचना देते हैं, कैसे अगर चेक पकड़े क्या जवाब देना, वो सब उनको सिखाते हैं। All those evidence we have collected और अभी जितना भी जो अक्यूज्ड है उसको पकड़ने की कार्रवाई चालू है। Thank you ji.
sir, 14 जो लोग हैं उसमें जो मतलब कौन कौन है, मतलब टूरिस्ट है या फिर कौन?
No, no, no. See, human trafficking, we are so far we are treating all those passengers victims of human trafficking. इसलिए इनको एक्सप्लॉइट करके वहाँ भेज रहे हैं, वहाँ चीप लेबर के लिए उनके भेज रहे हैं। तो फिलहाल उन सबको हम लोग विक्टिम तरीके ट्रीट कर रहे हैं। ओनली एजेंट्स के खिलाफ गुना दाखिल किए।
સાહેબ, એક ગુજરાતીમાં સવાલ પૂછું છું કે આ પ્રેસ નોટ અંદર ઉલ્લેખ કર્યો છે કે જો કોઈ અમે બોર્ડર ઉપર પકડાય તો પંજાબી હોય તો ખાલિસ્તાની કહેવું, એ આખો શું છે, કેવી રીતે મુસાફરોને ટ્રેન કરવામાં આવે છે?
यस,
સાહેબ, કેમેરા.
ये जो टीम लोग पकड़े so that they can get asylum very easily. जो भी एजेंट्स है उनको इसी तरह के सिखा के बोलते हैं, भेजते हैं कि for Punjab if they say that they are Khalistani members of Khalistan group, so उनके इजीली असाइलम मिल जाता है। इसी एक्सपेक्टेशन के साथ ये स्टोरी बोलते हैं। गुजरात से जो जाते हैं उनका अलग अलग depending upon their age group, उनके कम्युनिटी, रिलीजन, उसके हिसाब से उनका स्टोरीज मतलब फैब्रिकेट करके बोलते हैं। ये स्टोरी बोलने से आपको सक्सेसफुल असाइलम के लिए सक्सेस मिल सकता है।
ਤੇ ਉਧਰ ਮਨੁੱਖੀ ਤਸਕਰੀ ਮਾਮਲੇ ਦੇ ਵਿੱਚ punjab police ਦੀ ਐਸਆਈਟੀ ਦੀ ਜਾਂਚ ਤੇਜ਼ ਕਰ ਦਿੱਤੀ ਗਈ ਹੈ। ਮਾਮਲੇ ਦੇ ਵਿੱਚ ਜਲਦ ਐਫਆਈਆਰ ਦਰਜ ਕੀਤੀ ਜਾ ਸਕਦੀ ਹੈ। ਕਈ ਟਰੈਵਲ ਏਜੰਟਾਂ ਤੋਂ ਪੁੱਛਗਿੱਛ ਦੀ ਤਿਆਰੀ ਦੇ ਵਿੱਚ ਐਸਆਈਟੀ ਹੈ। ਅੰਮ੍ਰਿਤਸਰ ਦਾ ਇੱਕ ਵੱਡਾ ਟਰੈਵਲ ਏਜੰਟ ਸ਼ੱਕ ਦੇ ਘੇਰੇ ਵਿੱਚ ਹੈ। ਦਿੱਲੀ ਅਤੇ ਗੁਜਰਾਤ ਦੇ ਕਈ ਵੱਡੇ ਏਜੰਟਾਂ ਦਾ ਵੀ ਨਾਂ ਸਾਹਮਣੇ ਆਇਆ ਹੈ। ਜਾਣਕਾਰੀ ਦੇ ਮੁਤਾਬਿਕ ਇਹਨਾਂ ਏਜੰਟਾਂ ਨੇ ਬਲਕ ਦੇ ਵਿੱਚ ਟਿਕਟਾਂ ਖਰੀਦੀਆਂ ਸਨ। ਫਲਾਈਟ ਦੇ ਵਿੱਚ ਸਵਾਰ 276 ਮੁਸਾਫਰਾਂ ਚੋਂ 159 ਪੰਜਾਬ ਦੇ, 65 ਗੁਜਰਾਤ ਦੇ ਨੇ। ਸਭ ਤੋਂ ਜ਼ਿਆਦਾ ਮੁਸਾਫਿਰ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਤੋਂ ਸਨ ਤੇ ਐਸਆਈਟੀ ਨੇ ਮੁਸਾਫਰਾਂ ਦਾ ਡਾਟਾ ਜ਼ਿਲ੍ਹਿਆਂ ਨੂੰ ਭੇਜਿਆ ਹੈ ਤਾਂ ਜੋ ਵੈਰੀਫਿਕੇਸ਼ਨ ਕੀਤੀ ਜਾ ਸਕੇ ਅਤੇ ਹੋਰ ਜਾਣਕਾਰੀ ਜੁਟਾਈ ਜਾ ਸਕੇ। ਭਾਰਤੀਆਂ ਨੂੰ ਲੈ ਕੇ ਨਿਕਾਰਾਗੁਆ ਜਾ ਰਹੇ ਜਹਾਜ਼ ਨੂੰ ਫਰਾਂਸ ਦੇ ਨੇੜੇ ਵੈਟਰੀ ਹਵਾਈ ਅੱਡੇ ਤੇ ਉਤਾਰਿਆ ਗਿਆ ਸੀ ਤੇ ਬਾਅਦ ਦੇ ਵਿੱਚ ਮਨੁੱਖੀ ਤਸਕਰੀ ਦੇ ਦੋਸ਼ਾਂ ਦੇ ਵਿੱਚ ਭਾਰਤ ਭੇਜ ਦਿੱਤਾ ਗਿਆ ਸੀ। ਅਜਿਹੀ ਜਾਣਕਾਰੀ ਹੈ ਕਿ ਹੁਣ ਤੱਕ ਐਸਆਈਟੀ ਨੇ ਤਕਰੀਬਨ 30 ਮੁਸਾਫਰਾਂ ਤੋਂ ਪੁੱਛਗਿੱਛ ਕੀਤੀ ਹੈ, ਪਰ ਕੋਈ ਵੀ ਸਾਹਮਣੇ ਆਉਣ ਨੂੰ ਤਿਆਰ ਨਹੀਂ ਹੈ ਅਤੇ ਨਾ ਹੀ ਕਿਸੇ ਨੇ ਟਰੈਵਲ ਏਜੰਟ ਦੇ ਖਿਲਾਫ ਕੋਈ ਸ਼ਿਕਾਇਤ ਦਿੱਤੀ ਹੈ।
ਮਨੁੱਖੀ ਤਸਕਰੀ ਮਾਮਲੇ ਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੀ ਜਾਂਚ ਤੇਜ਼ ਹੋ ਚੁੱਕੀ ਹੈ। ਹੁਣ ਇਸ ਮਾਮਲੇ 'ਚ ਕਈ ਖੁਲਾਸੇ ਹੋ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਇਹਦੇ ਵਿੱਚ ਮਾਮਲਾ ਵੀ ਦਰਜ ਹੋ ਸਕਦਾ ਹੈ। ਹੁਣ ਤੱਕ ਦੀ ਪੁੱਛਗਿੱਛ 'ਚ ਸਾਹਮਣੇ ਆਇਆ ਹੈ ਕਿ ਪੰਜਾਬ ਦੇ ਅੰਮ੍ਰਿਤਸਰ ਦੇ ਕੋਈ ਵੱਡੇ ਟਰੈਵਲ ਏਜੰਟਸ ਨੇ ਤੇ ਦਿੱਲੀ ਤੇ ਗੁਜਰਾਤ ਦੇ ਕਈ ਏਜੰਟਸ ਇਹਦੇ ਵਿੱਚ ਸ਼ਾਮਿਲ ਨੇ, ਜਿਨ੍ਹਾਂ ਨੇ ਬਲਕ ਦੇ ਵਿੱਚ ਟਿਕਟਾਂ ਖਰੀਦੀ ਸੀ। ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਕੀ ਕਿਹਾ ਸੀਗਾ। ਜਿਹੜੇ ਪੈਸੇਂਜਰ ਨੇ, ਉਹਨਾਂ ਤੋਂ ਲਗਾਤਾਰ ਪੁੱਛਗਿੱਛ ਹੋ ਰਹੀ ਹੈ, ਕਿਉਂਕਿ ਉਹਨਾਂ ਨੂੰ ਵਿਕਟਿਮ ਦੀ ਤਰ੍ਹਾਂ ਦੇਖਿਆ ਜਾ ਰਿਹਾ ਹੈ। ਤੇ ਹੁਣ ਇਸ ਦੇ ਵਿੱਚ ਕਈ ਖੁਲਾਸੇ ਸਾਹਮਣੇ ਆ ਰਹੇ ਹੈ ਕਿ ਉਹ ਕਿੱਥੇ ਤੱਕ ਪਹੁੰਚੇ, ਕਿਹਦੇ ਕਹਿਣ ਤੇ ਪਹੁੰਚੇ, ਕੌਣ ਇਹ ਟਰੈਵਲ ਏਜੰਟਸ ਨੇ ਜਿਨ੍ਹਾਂ ਦੇ ਕਹਿਣ ਤੇ ਉਹ ਉਧਰ ਗਏ। ਹੁਣ ਸਾਰੀ ਚੀਜ਼ਾਂ ਨੂੰ ਲੈ ਕੇ, ਕਿਉਂਕਿ ਪੰਜਾਬ ਦੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਉਸੇ ਦੀ ਬੈਲਟ ਦੇ ਇਹ ਕਾਫੀ ਪੈਸੇਂਜਰ ਨੇ ਔਰ ਸਭ ਤੋਂ ਜ਼ਿਆਦਾ ਕਹਿ ਸਕਦੇ ਹਾਂ ਕਿ ਪੰਜਾਬੀ ਉਸ ਫਲਾਈਟ ਦੇ ਵਿੱਚ ਸ਼ਾਮਿਲ ਸੀਗੇ, ਜਿਸ ਨੂੰ ਲੈ ਕੇ ਲਗਾਤਾਰ, ਹਾਲਾਂਕਿ ਪੰਜਾਬ ਦੇ ਇਲਾਵਾ ਦਿੱਲੀ ਤੇ ਗੁਜਰਾਤ ਦੀ ਵੀ ਪੁਲਿਸ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ। punjab police ਦੀ ਮੰਨੀਏ ਤਾਂ ਇਹਦੇ ਵਿੱਚ ਐਸਆਈਟੀ ਬਣਾਈ ਗਈ ਸੀ, ਜੋ ਕਿ ਹੁਣ ਜਿੰਨੇ ਵੀ ਪੰਜਾਬ ਦੇ ਆਰਪੀਓਜ਼ ਨੇ, ਚੰਡੀਗੜ੍ਹ ਦਾ ਵੀ ਇੱਕ ਪੈਸੇਂਜਰ ਦੇ ਵੀ ਸ਼ਾਮਿਲ ਸੀ, ਉੱਥੇ ਆਰਪੀਓ ਨੂੰ ਹੁਣ ਪੂਰਾ ਵੇਰਵਾ ਭੇਜਿਆ ਗਿਆ ਹੈ, ਪੂਰੀ ਡਿਟੇਲ ਭੇਜੀ ਗਈ ਹੈ ਉਹਨਾਂ ਦੇ ਪਾਸਪੋਰਟ ਦੇ ਬਾਰੇ, ਉਹਨਾਂ ਦੇ ਪੂਰੇ ਪਿੱਛੇ ਬੈਕਵਰਡ ਜਿਹੜੇ ਹੈਗੇ ਉਹ ਖੰਗਾਲੇ ਜਾ ਰਹੇ ਨੇ। ਉਹ ਟਰੈਵਲ ਏਜੰਟਸ ਕੌਣ ਨੇ, ਉਹਨਾਂ ਦੀ ਵੀ ਹੁਣ ਪੁੱਛਗਿੱਛ ਦੀ ਤਿਆਰੀ ਹੈ। ਜਲਦੀ ਇਹਦੇ ਵਿੱਚ ਐਫਆਈਆਰ ਹੋ ਸਕਦੀ ਹੈ, ਕਿਉਂਕਿ ਮਾਮਲਾ ਹੁਣ ਬਹੁਤ ਸੈਂਸਿਟਿਵ ਹੈ, ਜਿਸ ਨੂੰ ਲੈ ਕੇ ਪੁਆਇੰਟ ਟੂ ਪੁਆਇੰਟ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ ਸਪੈਸ਼ਲ।